ਅੱਜ ਉੱਪਰ ਬੈਠੀ ਆਤਮਾ ਠਹਾਕਾ ਲਾ ਕੇ ਬਹੁਤ ਹੱਸਦੀ ਹੈ। ਕਹਿੰਦੀ, ਦੇਖੋ ਅੱਜ ਮੇਰੇ ਬੱਚਿਆਂ ਨੇ ਪੰਡਿਤ ਜੀ ਨੂੰ ਬੁਲਾਇਆ ਹੈ, ਕਿੰਨੇ ਯਤਨਾਂ ਨਾਲ ਪਕਵਾਨਾਂ ਨੂੰ ਬਣਾਇਆ ਹੈ ਅਤੇ ਬੜੇ ਸਤਿਕਾਰ ਨਾਲ ਖੁਆਇਆ ਹੈ। ਜਿਹਦੇ ਲਈ ਮੈਨੂੰ ਤਰਸਾਇਆ ਗਿਆ ਸੀ, ਅੱਜ ਉਹੀ ਸਭ ਬਣਾਇਆ ਹੈ। ਹੋਰ ਤਾਂ ਹੋਰ ਕਾਵਾਂ ਅਤੇ ਕੁੱਤਿਆਂ ਨੂੰ ਵੀ ਦਾਵਤ 'ਤੇ ਬੁਲਾਇਆ ਹੈ। ਉਹਨਾਂ ਨੂੰ ਵੀ ਬੜੇ ਪਿਆਰ ਨਾਲ ਖਾਣਾ ਖੁਆਇਆ ਹੈ। ਜਗ੍ਹਾ ਨਹੀਂ ਸੀ ਮੇਰੇ ਲਈ ਮੇਰੇ ਘਰ ਵਿੱਚ, ਵਰਿੱਧ ਆਸ਼ਰਮ ਵਿੱਚ ਭਜਾਇਆ ਸੀ। ਅੱਜ ਮੇਰੀ ਫੋਟੋ ਰੱਬ ਨਾਲ ਲਗਾਈ ਹੈ। ਨਹੀਂ ਸੀ ਮੇਰੇ ਲਈ ਕੋਈ ਪੈਸਾ, ਅੱਜ ਪੰਡਿਤ ਜੀ ਨੂੰ ਹਰਾ ਨੋਟ ਸਰਕਾਇਆ ਹੈ। ਦੇਖੋ ਕਿਵੇਂ ਦਿਖਾਵਾ ਕਰ ਰਹੇ ਹਨ, ਆਪਣੇ ਆਪ ਨਾਲ ਛਲਾਵਾ ਕਰ ਰਹੇ ਹਨ। ਇਹ ਸਭ ਮੇਰੇ ਸਤਾਉਣ ਦੇ ਡਰ ਤੋਂ ਡਰ ਰਹੇ ਹਨ। ਇਹਨਾਂ ਨੂੰ ਇੰਨਾ ਨਹੀਂ ਪਤਾ ਕਿ ਮਾਪੇ ਕਦੇ ਗੁੱਸੇ ਹੁੰਦੇ। ਐਡਵੋਕੇਟ ਵਿਵੇਕ ਹੰਸ ਗਰਚਾ ਨੇ ਕਿਹਾ ਹੈ, ਮੇਰੇ ਨਾਲ ਰਹਿਣ ਵਾਲੇ ਲੋਕ ਵੀ ਸਿਫਾਰਸ਼ ਕਰਦੇ ਹਨ, ਮੌਤ ਤੋਂ ਬਾਅਦ ਨਹੀਂ, ਮਾਂ-ਬਾਪ ਦਾ ਸਤਿਕਾਰ ਜਿਉਂਦੇ ਜੀ ਕਰੋ। ਨਹੀਂ ਚਾਹੁੰਦੇ ਉਹ ਪੈਸਾ, ਨਾ ਚਾਹੁੰਦੇ ਪਕਵਾਨ, ਬਸ ਥੋੜ੍ਹਾ ਸਮਾਂ ਕੱਢੋ, ਉਹਨਾਂ ਨੂੰ ਘਰ ਵਿੱਚ ਦਿਓ ਥੋੜ੍ਹੀ ਥਾਂ ਅਤੇ ਉਹਨਾਂ ਦੀ ਦੇਖਭਾਲ ਕਰੋ।